Mangal 7th Son YouTube channel ਦੀ ਟੀਮ ਅੱਜ ਗੱਲਬਾਤ ਕਰਨ ਜਾ ਰਹੀ ਹੈ ਉਸ ਸ਼ਖਸ ਦੇ ਨਾਲ ਜਿਨ੍ਹਾਂ ਨੇ ਕਾਫੀ ਲੰਮੇ ਸਮੇਂ ਤੋਂ ਬੱਕਰੀਆਂ ਰੱਖੀਆਂ ਹੋਈਆਂ ਨੇ। ਤੁਸੀਂ ਸਭ ਤੋਂ ਪਹਿਲਾਂ ਦੱਸੋ ਕਿ ਤੁਹਾਡਾ ਪਿੰਡ ਕਿਹੜਾ ਹੈ?
ਸਾਡਾ ਪਿੰਡ ਔਜਲਾ ਢੱਕ ਹੈ ਜੀ।
ਔਜਲਾ ਢੱਕ ਕਿਹੜੇ ਜ਼ਿਲ੍ਹੇ 'ਚ ਪੈਂਦਾ ਹੈ?
ਇਹ ਜਲੰਧਰ ਜ਼ਿਲ੍ਹੇ 'ਚ ਹੈ ਜੀ।
ਜਲੰਧਰ ਜ਼ਿਲ੍ਹੇ ਦੇ ਵਿੱਚ ਹੈ। ਤੇ ਇਸ ਵੇਲੇ ਤੁਹਾਡੇ ਕੋਲ ਕਿੰਨੀਆਂ ਬੱਕਰੀਆਂ ਨੇ?
ਇਸ ਵੇਲੇ ਸਾਡੇ ਕੋਲ 40-45 ਬੱਕਰੀਆਂ ਨੇ।
ਤੇ ਇਹ ਕਿਹੜੀ ਨਸਲ ਦੀਆਂ ਬੱਕਰੀਆਂ ਰੱਖੀਆਂ ਹੋਈਆਂ ਤੁਸੀਂ?
ਇਹ ਬੀਟਲ ਨਸਲ ਹੈ ਜੀ।
ਬੀਟਲ ਨਸਲ ਹੈ। ਤੇ ਕਿੰਨੇ ਸਾਲ ਤੋਂ ਤੁਸੀਂ ਬੱਕਰੀਆਂ ਰੱਖ ਰਹੇ ਹੋ?
ਘੱਟ ਤੋਂ ਘੱਟ ਵੀ 40 ਸਾਲ ਹੋ ਗਿਆ, ਮੇਰੀ 56 ਸਾਲ ਦੀ ਉਮਰ ਹੈ, 40 ਸਾਲ ਹੋ ਗਿਆ ਮੈਨੂੰ ਬੱਕਰੀਆਂ ਰੱਖਦੇ ਨੂੰ।
ਕੀ ਤੁਸੀਂ ਇਸ ਆਪਣੇ ਕੰਮ ਤੋਂ ਖੁਸ਼ ਹੋ?
ਹਾਂਜੀ, ਇਸ ਕੰਮ ਦੇ ਵਿੱਚ ਅਸੀਂ ਬਹੁਤ ਵਧੀਆ ਖੁਸ਼ ਹਾਂ। ਮਤਲਬ ਇਦਾਂ ਆ ਵੀ ਇਹ ਕੰਮ ਵਧੀਆ ਰੋਟੀ ਦਿੰਦਾ ਆ, ਕੰਮ ਵਧੀਆ ਕਰ ਚੱਲਦਾ ਆ ਤੇ ਇਹਦੇ ਵਿੱਚ ਕੋਈ ਘਾਟ ਵਾਧ ਤਾਂ ਚਲੋ ਹੁੰਦੀ ਆਉਂਦੀ ਆ, ਬਾਕੀ ਤਾਂ ਆਪਣਾ ਰੁਜ਼ਗਾਰ ਵਧੀਆ ਚੱਲਦਾ ਆ।
ਇਹ ਤੁਹਾਡੇ ਨਾਲ ਦੋ ਬੱਚੇ ਨੇ, ਇਹ ਤੁਹਾਡੇ ਆਪਣੇ ਨੇ?
ਹਾਂਜੀ, ਆਪਣੇ ਹੀ।
ਤੁਹਾਡੇ ਆਪਣੇ ਬੱਚੇ ਨੇ?
ਹਾਂਜੀ, ਹਾਂਜੀ।
ਤੇ ਇਹਨਾਂ ਦੀ ਉਮਰ ਹੁਣ ਇਸ ਵੇਲੇ ਪੜ੍ਹਨ ਦੀ ਹੈ, ਸਕੂਲ ਜਾਣ ਦੀ ਹੈ।
ਹਾਂਜੀ।
ਤੇ ਤੁਸੀਂ ਇਹਨਾਂ ਨੂੰ ਆਪਣੇ ਕੰਮ ਦੇ ਵਿੱਚ ਹੀ ਨਾਲ ਲਿਆਂਦਾ ਹੋਇਆ ਬੱਕਰੀਆਂ ਦੇ ਨਾਲ।
ਮਤਲਬ ਇਦਾਂ ਹੈ ਜੀ, ਜਿੱਦਾਂ ਅਸੀਂ ਸਕੂਲ 'ਚ ਇਹਨਾਂ ਨੂੰ ਭੇਜਦੇ ਆ ਤਾਂ ਸਾਡਾ ਆਪਣਾ ਜਿਹੜਾ ਰੁਜ਼ਗਾਰ ਆ, ਇਹ ਰੁਕਦਾ ਆ।
ਸਕੂਲ ਨਹੀਂ ਭੇਜਦੇ ਇਹਨਾਂ ਨੂੰ ਤੁਸੀਂ?
ਅਸੀਂ ਉੱਦਾਂ ਇਹਨਾਂ ਨੂੰ ਘਰ ਜਾ ਕੇ ਥੋੜ੍ਹਾ ਥੋੜ੍ਹਾ ਪੜ੍ਹਾਈ ਦਾ ਆ। ਸਾਡੇ ਘਰ ਦੀ ਪੜ੍ਹੀ ਹੋਈ ਆ, ਉਹ ਪੜ੍ਹਾਉਂਦੀ ਆ ਇਹਨਾਂ ਨੂੰ।
ਨਹੀਂ, ਇਹਨਾਂ ਨੂੰ ਸਕੂਲ ਭੇਜਣਾ ਚਾਹੀਦਾ ਹੈ ਕਿਉਂਕਿ ਬੱਚਿਆਂ ਦੀ ਜਿਹੜੀ ਉਮਰ ਹੈ, ਹਾਂਜੀ, ਇਸ ਵੇਲੇ ਪੜ੍ਹਨ ਦੀ ਹੈ ਕਿ ਜਿਹੜਾ ਹੁਣ ਸਮਾਂ ਚੱਲ ਰਿਹਾ ਹੈ, ਇਸ ਸਮੇਂ ਦੇ ਵਿੱਚ ਪੜ੍ਹਾਈ ਦੀ ਬਹੁਤ ਕੀਮਤ ਹੈ।
ਹਾਂਜੀ, ਹਾਂਜੀ, ਕੀਮਤ ਹੈ।
ਤੇ ਤੁਹਾਨੂੰ ਅਸੀਂ ਵੀ ਸਲਾਹ ਦਿਆਂਗੇ ਕਿ ਇਹਨਾਂ ਨੂੰ ਸਕੂਲ 'ਚ ਪੜ੍ਹਾਓ, ਬੱਚਿਆਂ ਨੂੰ ਭੇਜੋ।
ਬਿਲਕੁਲ ਜੀ, ਬਿਲਕੁਲ।
ਤੇ ਇਹ ਜਿਹੜੀਆਂ ਜਿੰਨੀਆਂ ਬੱਕਰੀਆਂ ਨੇ, ਹਾਂਜੀ, ਇਹ ਤੁਹਾਡੇ ਆਪਣੀਆਂ ਹੀ ਬੱਕਰੀਆਂ ਤੋਂ ਪੈਦਾ ਕੀਤੀਆਂ ਨੇ ਕਿ ਜਾਂ ਮੁੱਲ ਲਿਆਂਦੀਆਂ ਨੇ?
ਨਹੀਂ ਜੀ, ਅਸੀਂ ਆਪਣੀਆਂ ਤੋਂ ਵੀ ਪੈਦਾ ਕੀਤੀਆਂ, ਵਿੱਚ ਕੋਈ ਮਤਲਬ ਚੰਗੀ ਵਧੀਆ ਬੱਕਰੀ ਲਿਆ ਕੇ ਉਹਦੀਆਂ ਪੱਠਾਂ ਪਾਲੀਆਂ ਨੇ। ਆਪਣੇ ਬੋਕ ਤਿੰਨ ਬੱਕਰੇ ਰੱਖੇ ਹੋਏ ਆ।
ਅੱਛਾ।
ਹਾਂਜੀ।
ਇਹ ਵੀ ਬੀਟਲ ਨਸਲ ਦੇ ਨੇ?
ਇਹ ਵੀ ਬੀਟਲ ਨਸਲ ਦੇ ਹੀ ਆ ਜੀ।
ਇਹ ਬੋਕ, ਇਹਨੂੰ ਬੋਕ ਕਹਿੰਦੇ ਤੁਸੀਂ, ਹੈਂ?
ਹਾਂਜੀ, ਬੋਕ ਆ, ਤਿੰਨ ਦੋਨੇ ਬੋਕ ਆ। ਇਹ ਦੇਖ ਲੈ, ਇੰਨੇ ਵਧੀਆ ਹੈਗੇ ਅਲੱਗ-ਅਲੱਗ ਬੱਕਰੀ ਦੇ, ਕਦੇ ਨਹੀਂ ਏਦਾਂ ਭਿੜ ਕੇ ਨਹੀਂ ਦੇਖਿਆ।
ਅੱਛਾ, ਆਪਸ ਵਿੱਚ ਨਹੀਂ
ਆਪਸ ਵਿੱਚ ਵੀ ਬੱਕਰੀ ਬੋਲ, ਦੂਜਾ ਕਦੇ ਕ੍ਰਾਸ ਵੀ ਕਰਾਉਣੀ ਆ ਤੇ ਅੱਜ ਜਦੋਂ ਹੈ ਨਾ ਕ੍ਰਾਸ ਵੀ ਕਰਾਉਣੀ ਆ ਤੇ ਇਹਨੀ ਆਪਸ ਵਿੱਚ ਹੀ ਭਿੜ ਕੇ ਨਹੀਂ ਦੇਖਿਆ।
ਠੀਕ ਹੈ।
ਤੇ ਜੇ ਉਹ ਲਾਗੇ ਹੋਵੇ ਤਾਂ ਉਹਨੇ ਪਰਾਂ ਹੋ ਜਾਣਾ।
ਨਹੀਂ, ਇਹਨਾਂ ਨੂੰ ਤਾਂ ਤੁਹਾਡੀ ਲਾਈਨ ਬਰੀਡਿੰਗ ਨਹੀਂ ਹੋ ਜਾਂਦੀ ਜਦੋਂ ਬਾਰ-ਬਾਰ ਤੁਸੀਂ ਇਸ ਬੋਕ ਕੋਲੋਂ ਹੀ ਉਹਨਾਂ ਨੂੰ ਆਸ ਕਰਵਾਈ ਜਾਂਦੇ ਹੋ?
ਨਹੀਂ ਜੀ, ਅਸੀਂ ਅਲੱਗ-ਅਲੱਗ ਦਾ ਆ। ਦੇਖੋ, ਇੱਕ ਡੱਬਾ ਰੱਖਿਆ ਹੋਇਆ, ਉਹ ਡੱਬਾ ਆ, ਇਹ ਕਾਲਾ ਆ, ਇਹ ਲਾਲ ਆ।
ਅੱਛਾ, ਇਹਨਾਂ ਦਾ ਅਲੱਗ-ਅਲੱਗ ਤੁਸੀਂ ਕਰਾਉਂਦੇ, ਤੁਹਾਨੂੰ ਪਤਾ ਕਿਹਨੂੰ ਕਰਵਾਉਣਾ ਹੈ।
ਅਲੱਗ-ਅਲੱਗ ਕਰਾਈਦਾ। ਹਾਂਜੀ।
ਠੀਕ ਹੈ ਜੀ।
ਹਾਂਜੀ।
ਤੁਹਾਨੂੰ ਸਾਲ ਦੀ ਕਿੰਨੀ ਕੁ ਆਮਦਨ ਹੋ ਜਾਂਦੀ ਹੈ ਇਹਨਾਂ ਤੋਂ?
ਆਮਦਨ ਦੇਖੋ ਮਹਾਰਾਜ, ਇਹਦੇ ਵਿੱਚ ਸਾਡਾ ਰੋਟੀ ਦਾ ਜਾਣੀ ਵਧੀਆ ਜੁਗਾੜ ਚੱਲਦਾ ਹੈ।
ਸਵੇਰੇ ਕਿੰਨੇ ਵਜੇ ਲੈ ਕੇ ਘਰੋਂ ਚੱਲਦੇ ਤੁਸੀਂ?
ਅਸੀਂ 10 ਵਜੇ ਚੱਲੀ ਦਾ ਜੀ।
10 ਵਜੇ ਚੱਲਣਾ ਤੇ ਸ਼ਾਮ ਨੂੰ ਕਿੰਨੇ ਵਜੇ?
ਸ਼ਾਮ ਨੂੰ ਅਸੀਂ 5, 5:30 ਵਜੇ ਘਰੇ ਚਲੇ ਜਾਈ ਦਾ।
ਅੱਛਾ।
ਹਾਂਜੀ।
ਠੀਕ ਹੈ ਜੀ।
ਹਾਂਜੀ। ਬਾਕੀ ਇਹਨਾਂ ਨੂੰ, ਬੱਕਰੀਆਂ ਨੂੰ ਦਾਣਾ ਪਾਣਾ ਜ਼ਰੂਰੀ ਆ। ਮੈਂ ਹਰ ਇੱਕ ਬੰਦੇ ਨੂੰ ਇਹ ਕਹੂੰਗਾ, ਇਹਨਾਂ ਨੂੰ ਦਾਣਾ ਪਾਓ, ਦਾਣੇ ਨਾਲ ਇਹ ਸਭ ਕੁਛ ਆਪਾਂ ਨੂੰ ਰਿਜ਼ਕ ਦਿੰਦੀਆਂ ਆ।
ਦਾਣਾ ਕਿਹੜਾ ਕਿਹੜਾ ਅਨਾਜ ਪਾਉਂਦੇ ਹੋ?
ਮੱਕੀ ਪਾ ਲਓ, ਕਣਕ ਪਾ ਲਓ, ਅਲਸੀ ਪਾ ਲਓ, ਜਵਾਰ ਪਾ ਲਓ, ਜੋ ਮਰਜ਼ੀ ਪਾ ਲਓ ਇਹਨੂੰ।
ਮਤਲਬ ਅਨਾਜ ਜ਼ਰੂਰੀ ਹੈ।
ਅਨਾਜ ਜ਼ਰੂਰੀ ਹੈ ਜੀ।
ਇਸ ਤੋਂ ਇਲਾਵਾ ਕੋਈ ਇਹਨਾਂ ਨੂੰ ਧਾਤਾਂ ਦਾ ਚੂਰਾ ਵੀ ਪਾਉਂਦੇ?
ਹਾਂਜੀ, ਹਾਂਜੀ, ਜਿਹੜਾ ਮਰਜ਼ੀ ਪਾ ਲਓ, ਛੋਲਿਆਂ ਦਾ ਛਿਲਕਾ ਪਾ ਲਓ, ਛੋਲੇ ਪਾ ਲਓ, ਹੋਰ ਕੋਈ ਜਿੱਦਾਂ ਦੀ ਆਈਟਮ, ਮਸਰ ਪਾ ਲਓ।
ਕੀ ਇਹਨਾਂ ਨੂੰ ਕਦੀ ਕੋਈ ਬਿਮਾਰੀਆਂ ਵਗੈਰਾ ਵੀ ਹੁੰਦੀਆਂ?
ਹਾਂਜੀ, ਹੁੰਦੀਆਂ।
ਜ਼ਿਆਦਾਤਰ ਇਹਨਾਂ ਨੂੰ ਕਿਹੜੀ ਬਿਮਾਰੀ ਹੁੰਦੀ ਹੈ?
ਜ਼ਿਆਦਾਤਰ ਨੇ ਇਹਨਾਂ ਨੂੰ ਇਹ ਹੁੰਦੀ ਆ, ਅਧਰੰਗ ਹੋ ਜਾਂਦਾ, ਅਟੈਕ ਜਿੱਦਾਂ ਹੁੰਦਾ ਬੰਦੇ ਵਾਲਾ ਹਿਸਾਬ, ਤੇ ਅਟੈਕ ਵਿੰਗੀਆਂ ਜਿਹੀਆਂ ਹੋ ਜਾਂਦੀਆਂ।
ਅੱਛਾ।
ਹਾਂਜੀ।
ਉਹਦੇ ਲਈ ਕੋਈ ਪਹਿਲਾਂ ਵੈਕਸੀਨ ਵਗੈਰਾ ਵੀ ਲਵਾਉਂਦੇ?
ਹਾਂਜੀ, ਅਸੀਂ ਵੈਕਸੀਨ ਆਪ ਵੀ ਲਾਈ ਦਾ, ਵੈਕਸੀਨ ਆਪਾਂ ਡਾਕਟਰ ਕੋਲੋਂ ਵੀ ਲਵਾ ਲਈ ਦਾ।
ਇਹਨਾਂ ਨੂੰ ਮੂੰਹ ਖੁਰ ਵੀ ਹੁੰਦੀ ਹੈ?
ਮੂੰਹ ਖੁਰ ਵੀ ਹੁੰਦੀ ਹੈ ਜੀ।
ਤੇ ਮੂੰਹ ਖੁਰ ਲਈ ਵੈਕਸੀਨ ਪਹਿਲਾਂ ਲੱਗਦੀ ਹੈ?
ਹਾਂਜੀ, ਹਾਂਜੀ, ਲੱਗਦੀ ਹੈ।
ਉਹ ਕਿਹਦੇ ਕੋਲ ਲਵਾਉਂਦੇ ਤੁਸੀਂ?
ਉਹ ਅਸੀਂ ਆਪਣੇ ਡਾਕਟਰ, ਦੂਜਾ ਆਪਣਾ ਆਉਂਦਾ ਦੋਸਾਂਝਾਂ ਵਾਲਾ ਡਾਕਟਰ।
ਠੀਕ ਹੈ।
ਉਹ ਲਾ ਕੇ ਜਾਂਦਾ, ਉਹ ਸਾਨੂੰ ਦੇ ਕੇ ਵੀ ਜਾਂਦਾ ਵੀ ਇਹ ਦੂਜੇ ਨੂੰ 2-2 ml ਇਹਨਾਂ ਦੇ ਲਾ ਦਿਓ।
ਜਿਹੜੀ ਮੂੰਹ ਖੁਰ ਦੀ ਵੈਕਸੀਨ ਲੱਗਦੀ ਹੈ ਤੁਹਾਡੇ, ਉਹਦੀ ਕੋਈ ਕੀਮਤ ਵੀ ਲਾ ਕੇ ਜਾਂਦੇ ਕਿ ਮੁਫਤ ਲਾ ਕੇ ਜਾਂਦੇ?
ਹਾਂਜੀ। ਨਹੀਂ ਜੀ, ਮੁਫਤ ਲਾ ਕੇ ਜਾਂਦੇ ਆ।
ਉਹ ਆਪ ਲਾਉਂਦੇ ਕਿ ਤੁਹਾਨੂੰ ਦੇ ਜਾਂਦੇ ਵੀ ਆਪੇ ਲਾ ਲਓ?
ਜੇ ਅਸੀਂ ਉਹਨਾਂ ਨੂੰ ਕਹੀਏ ਤਾਂ ਉਹ ਆਪ ਵੀ ਲਾ ਜਾਂਦੇ, ਜੇ ਨਹੀਂ ਤਾਂ ਉਹ ਕਹਿੰਦੇ ਤੁਹਾਨੂੰ ਲਾਉਣਾ ਆਉਂਦਾ ਤਾਂ ਤੁਸੀਂ ਲਾ ਲਓ।
ਤੇ ਜਿੱਦਾਂ ਹੁਣ ਇੰਨੀਆਂ ਬੱਕਰੀਆਂ ਨੇ, ਤੁਸੀਂ ਇੱਕ ਹੀ ਸੂਈ ਵਰਤਦੇ ਹੋ ਸਾਰੇ ਜਾਨਵਰਾਂ ਦੇ ਲਈ?
ਹਾਂਜੀ, ਇੱਕ ਹੀ।
ਇੱਕ ਸੂਈ ਨਾਲ ਹੀ ਸਾਰਿਆਂ ਨੂੰ ਲਾ ਦਿੰਦੇ ਹੋ?
ਸੂਈ ਨਾਲ।
ਤੇ ਉਹਦੇ ਨਾਲ ਜੇ ਕਿਤੇ ਇੱਕ ਜਾਨਵਰ ਨੂੰ ਇਨਫੈਕਸ਼ਨ ਹੋਈ ਹੈ, ਮੰਨ ਲਓ, ਤੇ ਉਹੀ ਸੂਈ ਚੱਕ ਕੇ ਤੁਸੀਂ ਦੂਜੇ ਜਾਨਵਰ ਨੂੰ ਲਾ ਦਿੰਦੇ ਹੋ?
ਹਾਂਜੀ, ਹਾਂਜੀ। ਹਾਂਜੀ।
ਤੇ ਉਹਦੇ ਨਾਲ ਇੱਕ ਦੀ ਬਿਮਾਰੀ ਦੂਜੇ ਤੱਕ ਜਾਣ ਦਾ ਖਤਰਾ ਨਹੀਂ ਪੈਦਾ ਹੁੰਦਾ?
ਨਹੀਂ ਜੀ, ਏਦਾਂ ਨਹੀਂ।
ਏਦਾਂ ਨਹੀਂ ਹੁੰਦਾ?
ਏਦਾਂ ਨਹੀਂ।
ਤੁਸੀਂ ਕਦੀ ਉਹਨਾਂ ਕੋਲੋਂ ਮੰਗ ਨਹੀਂ ਕੀਤੀ ਵੀ ਸਾਨੂੰ ਅਲੱਗ-ਅਲੱਗ
ਨਹੀਂ, ਓਦਾਂ ਵੈਸੇ ਸਾਨੂੰ ਇੰਨੀਆਂ ਸਾਰੀਆਂ ਸੂਈਆਂ ਦੇ ਕੇ ਜਾਂਦੇ ਆ।
ਸੂਈਆਂ ਦੇ ਜਾਂਦੇ?
ਦੇ ਜਾਂਦੇ ਆ, ਐਸੀ ਗੱਲ ਨਹੀਂ। ਸਾਨੂੰ 10-20 ਸੂਈਆਂ ਦੇ ਜਾਂਦੇ ਆ।
ਵੱਧ ਦੇ ਜਾਂਦੇ?
ਵੱਧ ਦੇ ਜਾਂਦੇ ਆ। ਅਸੀਂ ਮਤਲਬ ਇੱਕ ਕਿੱਥੇ ਖੜਾ ਜਾਂ ਦੂਜੀ ਸੂਈ ਚੜ੍ਹਾ ਕੇ ਇੱਕ ਦਾ ਵਰਤ ਲਓ।
ਹਾਂ, ਹਾਂ, ਠੀਕ ਹੈ। ਤੇ ਇਹ ਜਿਹੜੇ ਤੁਹਾਡੇ ਕੋਲ ਹੈਗੇ ਨੇ, ਛੇਲੇ ਨੇ, ਛੋਟੇ,
ਹਾਂਜੀ। ਹਾਂਜੀ।
ਇਹਨਾਂ ਨੂੰ ਜਿਹੜੇ ਮੇਲ ਹੋ ਜਾਂਦੇ ਨੇ, ਭਾਵ ਜਿਹੜੇ ਬੋਕ ਬਣਨਾ ਜਾਂ ਇਹ ਪੱਠਾਂ ਹੋ ਜਾਂਦੀਆਂ, ਲੇਲੇ ਹੋ ਜਾਂਦੇ ਨੇ।
ਹਾਂਜੀ, ਹਾਂਜੀ।
ਤੇ ਇਹਨਾਂ ਨੂੰ ਖੱਸੀ ਵੀ ਕਰਾਉਂਦੇ ਤੁਸੀਂ?
ਅਸੀਂ ਖੱਸੀ ਡਾਕਟਰ ਘੱਟ ਕਰਾਈ ਦੇ ਆ। ਮਤਲਬ ਜਿਹੜਾ ਖੱਸੀ ਆ ਨਾ, ਕਰਾ ਲੈਂਦੇ ਆ, ਮਤਲਬ ਉਹ ਗਾਹਾਂ ਆਪਣੀ ਔਲਾਦ ਤੇ ਪੈ ਜਾਂਦਾ ਆ।
ਅੱਛਾ, ਤੁਸੀਂ ਇਸ ਗੱਲ ਨੂੰ ਮੰਨਦੇ
ਅਸੀਂ ਇਸ ਗੱਲ ਨੂੰ ਮੰਨਦੇ ਆ ਤੇ ਅਸੀਂ ਦੇਖੇ ਵੀ ਪਹਿਲਾਂ ਕਰਾ ਕੇ, ਸਾਡੇ ਬਜ਼ੁਰਗਾਂ ਨੇ ਕਰਾਏ ਸੀਗੇ, ਉਹਨਾਂ ਨੇ ਸਾਨੂੰ ਮਨ੍ਹਾ ਕੀਤਾ ਵੀ ਤੁਸੀਂ ਖੱਸੀ ਨਹੀਂ ਪਾਲਣਾ, ਆਂਡੀ ਰੱਖੋ।
ਆਮ ਕਹਾਵਤ ਹੈ ਵੀ ਜੇ ਖੱਸੀ ਨਹੀਂ ਕਰਾਉਂਦੇ ਤੇ ਉਹਦਾ ਮੀਟ ਵਧੀਆ ਨਹੀਂ ਬਣਦਾ ਜਾਂ ਉਹ ਸਮੈਲ ਮਾਰਨ ਲੱਗ ਪੈਂਦਾ ਹੈ। ਕੀ ਏਦਾਂ ਦੀ ਕੋਈ ਗੱਲ ਹੈਗੀ ਹੈ?
ਇਹ ਗਲਤ ਹੈ ਜੀ।
ਇਹ ਬਿਲਕੁਲ ਗਲਤ ਹੈ।
ਇਹ ਗਲਤ ਹੈ, ਬਿਲਕੁਲ ਗਲਤ ਹੈ।
ਤੇ ਇਹਨਾਂ ਦੇ ਨਾਲ ਬੱਕਰੀਆਂ ਚਾਰ ਕੇ ਤੁਹਾਨੂੰ ਘਰ ਦਾ ਖਰਚਾ ਬਕਾਇਦਾ ਪੂਰਾ ਹੋ جاندا اے؟
ودھیا سر۔
ودھیا چل جاندا۔
ہاں جی، ودھیا جی۔
ٹھیک اے جی۔
ایویں ہن تہاڈے کول جھوٹھ بولی جائیے جی، ساڈا خرچہ نہیں ہوندا، ساڈا ایہہ نہیں ہوندا، ودھیا چلدا۔
ٹھیک اے جی۔
ہاں جی۔
تے عام لوکاں نوں تسیں کی کہنا چاہندے او کہ ਬੱਕਰੀਆਂ ਪਾਲਣਾ ਜ਼ਿਆਦਾ ਵਧੀਆ ਕਿ ਪਸ਼ੂ ਪਾਲਣਾ ਜ਼ਿਆਦਾ ਵਧੀਆ?
اسیں تاں کہندے بکری پالو، بکریاں پالو، پشو وی پالو، یعنی ودھیا نسل دے پالو۔ مطلب ایہہ ایداں ہن ٹٹا پھٹا نہ پالو، ودھیا نسل دے پالو۔ پالنا تاں دانا پکا تاں پاؤنا ای پینا۔ خوراک تاں اوہنوں نونی دینی پینی اے۔
بالکل ٹھیک اے۔ کی سرکار ولوں نا کئی واری میلے پچھے وی لگدے رہے نیں۔
ہاں جی۔
کمپیٹیشن ہوندے نیں ਬੱਕਰੀਆਂ ਦੇ وی، پشوآں ਦੇ وی، ہور وی۔
ہاں جی، ہاں جی۔
تے اوہدے وچ کدی کوئی تہاڈی ਬੱਕਰੀ یا ਬੱਕਰਾ ਕੰਪੀਟੀਸ਼ਨ چ گیا؟
اسیں گئے نہیں گے بہتا۔
تسیں گئے؟
اسیں رسک نہیں بہتا کردے۔
ایس ویلے سب توں ودھ ددھ دین والی کوئی ਬੱਕਰੀ جیہڑا کنا کو ددھ دے جاندی اے؟
بکری جھوٹھ بولنے جنا مرضی بولو، 5، 5.5، حد 6 آ۔ اوہ وی پورا زور لا کے، گھیو دے کے، مکی پا کے، کنک پا کے، وچ دوآ چھولیاں دا چھلکا، دال مسراں دی، ایداں دے آئٹم پا کے فیر اوہ 5، 5.5، 6 کردی آ۔ نہیں بکری جے نا 2، 2.5 لیٹر، 3 لیٹر ਬੱਕਰੀ عام دے دیندی۔
ٹھیک اے۔
ہاں جی۔
مطلب ایہدوں ودھ نہیں دیندیاں؟
نہیں، ایہدوں ودھ نہیں۔
جھوٹھ بولدا۔
ہاں، ایویں جھوٹھ بولن نوں میں بولی جانا، میں اپنی تہانوں کہی جانا، اینے لیٹر دیندی اے جی، اینے لیٹر دیندی آ، غلط اے۔
ایہہ ہن جس طرح تہاڈیاں ساریاں ਬੱਕਰੀਆਂ کھڑیاں ایس ویلے جگالی کر رہیاں نیں۔
ہاں جی۔
تے تہانوں کس طرح پتا لگدا اے وی ایہہ ساڈا جیہڑا جانور اے، ایہہ بیمار اے؟
سانوں جس ویلے اسیں پشوآں نوں اپنے باڑے چ وڑی دا، طبیلے چ، سانوں اس ویلے اوہدی لوئی پاتی کھڑی ہو جاندی آ۔
اچھا، وال کھڑے ہو جاندے آ؟
وال کھڑے ہو جاندے۔
وال کھڑے ہو جاندے نیں۔
تاں اوہنوں دیکھی دا وی ایہنوں بخار آ، ایہنوں انفیکشن ہو گئی، تے اوہ دیکھی دا فیر اوہدے اتے اوس ٹیکا لائی دا۔
ٹھیک اے۔
ہاں جی۔
تے جیہڑے تسیں عام دیکھیا ہونا وی جدوں ਬੱਕਰੀਆਂ یا بھیڈاں لے کے باہر گھمدے نیں تے اک کھوتا نال رکھیا ہوندا اے۔
ہاں جی، اوہ وی ضروری اے۔
یا کتا اک دو ہوندا اے۔
اوہ وی ضروری آ۔
تے نال تسیں اپنیاں ڈوہنیاں یا ڈولو یا کوئی اوہ نال لے کے جاندے؟
نال لے کے۔
اوہ کاہدے واسطے ہوندا زیادہ؟
اوہ وی مطلب ایداں وی جدوں اپنا روٹی پانی، چاہ پانی بناؤنا تے دھر لا، چاہ کھانا بنا لا۔
اچھا، اوہ باہر آپ ای باہر گھمدے آ جی۔
باہر آپ ای بنا لینی اے۔ ہاں جی، ہاں جی۔
بہت ودھیا گل آ، بہت اچھی زندگی اے۔
ہاں جی۔ تے ایہہ تاں مطلب جیہڑی ایہہ آہ زندگی اے نا، ایہہ تاں ودھیا زندگی اے ایہہ۔ لوک مندے نہیں ہیگے، ایہہ زندگی ودھیا اے۔
نہیں، جدوں عام کئی واری کہندے وی ਬੱਕਰੀ دے ددھ دی بڑی قیمت اے۔
ہاں جی۔
پہلاں کہنا پیندا جے کسے دے سیل گھٹ گئے۔
سیل گھٹ جاندے۔
واقعی ایہدے نال سیل پورے ہو جاندے؟
پورے ہوندے آ جی۔ ساڈے آپ میرے خود گھٹ گئے سیگے۔
اچھا۔
مینوں ڈاکٹر کہندا وی ایہہ سیل گھٹ گئے۔ میں کہیا چلو میں چیک کرایا تے سیل گھٹ گئے۔
ਫੇਰ ਉਹ ਮੈਨੂੰ ਕਹਿੰਦਾ ਵੀ ਦਵਾਈ ਲੈ ਲੈ। ਮੈਂ ਦਵਾਈ ਲਈ ਤੇ ਉਹਨੂੰ ਕਹਿੰਦਾ, ਏਦਾਂ ਕਰ, ਜੇ ਦੁੱਧ ਕਿਤੇ ਮਿਲਦਾ ਤਾਂ ਲੈ ਲੈ। ਮੈਂ ਕਿਹਾ ਆਪਣੇ ਤਾਂ ਘਰ ਦਾ ਆ। ਕਹਿੰਦਾ ਅੱਧਾ ਕਿੱਲੋ ਦੁੱਧ ਰੋਜ਼ ਦਾ ਪੀਆ ਕਰ। ਮੈਂ ਤਿੰਨ ਡੰਗ ਦੁੱਧ ਪੀਤਾ, ਮੇਰੇ ਸੈੱਲ ਪੂਰੇ ਹੋ ਗਏ।
ਠੀਕ ਹੈ।
ਪਹਿਲਾਂ ਆਮ ਤੌਰ ਤੇ ਮੈਂ ਘੱਟ ਪੀਂਦਾ ਹੁੰਦਾ ਸੀਗਾ। ਤੇ ਮਤਲਬ ਉਦਾਂ ਜਦੋਂ ਉਹਨੇ ਦੱਸਿਆ ਤਾਂ ਮੈਂ ਤਿੰਨ ਡੰਗ ਦੁੱਧ ਪੀਤਾ ਤਾਂ ਮੇਰੇ ਸੈੱਲ ਉਹ ਐਨ ਪੂਰੇ ਬਰਾਬਰ ਹੋ ਗਏ।
ਹੁਣ ਤੱਕ ਤੁਸੀਂ 1 ਕਿਲੋ ਦੁੱਧ ਕਿੰਨੇ ਕੁ ਦਾ ਵੇਚਿਆ? ਵੱਧ ਤੋਂ ਵੱਧ
ਅਸੀਂ ਵੱਧ ਤੋਂ ਵੱਧ ਜਿਹੜੀ ਲੋਕ ਕਹਿੰਦੇ ਵੀ ਅਸੀਂ 500 ਨੂੰ ਵੇਚਿਆ, 600, ਅਸੀਂ ਏਦਾਂ ਆ ਵੀ ਬੰਦਾ ਕੋਈ ਮਾਤੜ ਸਾਥੀ, ਕੋਈ ਬੰਦਾ ਤਕੜਾ, ਅਸੀਂ 100 ਤੇ ਵੱਧ ਨਹੀਂ ਦਿੱਤਾ।
ਠੀਕ ਹੈ।
ਐਵੇਂ ਕਹੀਏ ਜੀ, ਲੈ ਤੁਹਾਨੂੰ ਜੀ ਅਸੀਂ 500 ਨੂੰ ਵੇਚਿਆ, 1000 ਨੂੰ ਵਿਕਦਾ ਆ, ਪਰ ਅਸੀਂ ਨਹੀਂ ਵੇਚਿਆ। ਅਸੀਂ 100 ਤੇ ਵੱਧ ਨਹੀਂ।
ਠੀਕ ਹੈ।
ਜੇ ਅਗਲਾ ਸਾਨੂੰ ਦਿੰਦਾ ਵੀ 500, ਅਸੀਂ ਤਾਂ ਵੀ ਕਹਿੰਦਾ ਵੀ 100 ਹੀ ਲੈਣਾ।
ਠੀਕ ਹੈ।
ਆਪਣਾ ਹੱਕ ਖਾਓ, ਐਵੇਂ ਨਜਾਇਜ਼ ਨਾ।
ਠੀਕ। ਜਿੱਦਾਂ ਕਈ ਥਾਈਂ ਨਾ ਮੇਲੇ ਲੱਗਦੇ ਨੇ।
ਹਾਂਜੀ।
ਔਰ ਮੇਲਿਆਂ ਦੇ ਵਿੱਚ ਮੱਥਾ ਟਿਕਾਉਣ ਦੇ ਲਈ ਜਗ੍ਹਾ ਦੇ ਉੱਪਰ ਬੱਕਰੀਆਂ ਨੂੰ ਵੀ ਲੈ ਕੇ ਜਾਂਦੇ ਨੇ।
ਜਾਂਦੇ ਜੀ।
ਤੇ ਉੱਥੇ ਬਹੁਤ ਸਾਰੀਆਂ ਬੱਕਰੀਆਂ ਇਕੱਠੀਆਂ ਹੋ ਜਾਂਦੀਆਂ।
ਹਾਂਜੀ, ਹਾਂਜੀ।
ਤੁਹਾਨੂੰ ਕਿੱਦਾਂ ਪਛਾਣ ਰਹਿੰਦੀ ਹੈ ਵੀ ਇਹ ਸਾਡੇ ਝੁੰਡ ਦੀ ਬੱਕਰੀ ਹੈ ਜਾਂ ਸਾਡੀ ਹੈ?
ਪਹਿਲੀ ਗੱਲ ਤਾਂ ਬੱਕਰੀ ਥੋੜੇ ਕਿਤੇ ਜਾਂਦੀ ਨਹੀਂ।
ਅੱਛਾ, ਉਹਨੇ ਆਪਣੇ ਝੁੰਡ 'ਚ ਹੀ ਰਹਿਣਾ।
ਆਪਣੇ ਝੁੰਡ 'ਚ ਰਹਿਣਾ। ਹਾਂ, ਜੇ ਕੋਈ ਚਲੇ ਵੀ ਗਈ ਤਾਂ ਪਤਾ ਲੱਗ ਜਾਂਦਾ ਵੀ ਫਲਾਨੀ ਬੱਕਰੀ ਹੈ ਨਹੀਂ।
ਭੁਲੇਖੇ ਨਾਲ।
ਭੁਲੇਖੇ ਨਾਲ ਚਲੇ ਵੀ ਗਈ, ਕਹਿਣਾ ਫਲਾਨੀ ਬੱਕਰੀ ਹੈ ਨਹੀਂ।
ਤੁਸੀਂ ਨਾਂ ਰੱਖੇ ਨੇ ਇਹਨਾਂ ਦੇ?
ਹਾਂਜੀ, ਹਾਂਜੀ।
ਅੱਛਾ, ਅੱਛਾ, ਕੱਲੀ ਕੱਲੀ ਦਾ ਨਾਂ, ਜਿੱਦਾਂ ਹੁਣ 40 ਜਾਨਵਰ ਨੇ ਤੇ 40 ਦੇ ਅਲੱਗ-ਅਲੱਗ ਠੀਕ ਹੈ, ਬਹੁਤ ਵਧੀਆ।
40 ਦੇ ਅਲੱਗ-ਅਲੱਗ ਨਾਂ। ਹਾਂਜੀ।
ਮੈਨੂੰ ਬਹੁਤ ਉਮੀਦ ਹੈ ਵੀ ਤੁਹਾਡੀ ਇਸ ਵੀਡੀਓ ਨੂੰ ਦੇਖ ਕੇ, ਹੋਰ ਵੀ ਬਹੁਤ ਸਾਰੇ ਅਜਿਹੇ ਲੋਕ ਜਿਹੜੇ ਘਰਾਂ 'ਚ ਬੈਠੇ ਸੋਚ ਰਹੇ ਨੇ ਕਿ ਮੈਂ ਬੱਕਰੀਆਂ ਪਾਵਾਂ ਜਾਂ ਨਾ ਪਾਵਾਂ, ਕਿਸੇ ਦੀ ਸਲਾਹ ਲਵਾਂ।
ਹਾਂਜੀ, ਹਾਂਜੀ।
ਤੇ ਤੁਹਾਡੀ ਇੰਟਰਵਿਊ ਲੈਣ ਤੋਂ ਬਾਅਦ ਉਮੀਦ ਹੈ ਕਿ ਉਹਨਾਂ ਲੋਕਾਂ ਨੂੰ ਹੋਰ ਉਤਸ਼ਾਹ ਮਿਲੇਗਾ ਔਰ ਬੱਕਰੀਆਂ ਪਾ ਕੇ, ਬਿਲਕੁਲ, ਆਪਣੀ ਆਮਦਨ 'ਚ ਵਾਧਾ ਕਰਨਗੇ।
ਹਾਂਜੀ, ਹਾਂਜੀ, ਕਰੂਗੇ।
ਹਾਂ, thank you ਜੀ, ਬਹੁਤ ਬਹੁਤ ਮਿਹਰਬਾਨੀ ਤੁਹਾਡੀ।